ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਰੋਪੜ ਜਾ ਰਹੇ ਹਾਂ ਜੀ। ਸਾਡੀ ਅੱਜ ਕਿਸਾਨ ਯੂਨੀਅਨ ਦੀ ਮੀਟਿੰਗ ਹੈ ਜੀ ਰੋਪੜ ਵਿੱਚ, ਕਿ ਉੱਥੇ ਸ਼ੰਭੂ ਲਈ ਭਾਰੀ ਇਕੱਠ ਲੈ ਕੇ ਜਾਣਾ ਹੈ ਤੇ ਜੋ ਵੀ ਇੱਥੇ ਸਿਆਸੀ ਪਾਰਟੀਆਂ ਸਾਡੇ ਪਿੰਡਾਂ ਵਿੱਚ ਆ ਰਹੀਆਂ ਤੇ ਆਉਂਗੀਆਂ, ਉਹਨਾਂ ਨੂੰ ਅਸੀਂ ਸਵਾਲ ਜਵਾਬ ਕਰਨੇ ਆ ਜੀ। ਤੇ ਆਪਣੇ ਜੋ ਵੀ ਸਾਡੇ ਨਾਲ ਧੱਕਾ ਕੀਤਾ ਸਰਕਾਰਾਂ ਨੇ ਤੇ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ, ਉਹਦੇ ਬਾਰੇ ਅਸੀਂ ਉਹਨਾਂ ਤੋਂ ਜਵਾਬ ਲੈਣੇ ਆ ਜੀ ਤੇ ਜਵਾਬ ਪੁੱਛਾਂਗੇ। ਤੇ ਅਸੀਂ ਸ਼ੰਭੂ ਮੋਰਚੇ ਤੇ ਵੀ ਭਾਰੀ ਤੇ ਭਾਰੀ ਇਕੱਠ ਲੈ ਕੇ ਜਾਵਾਂਗੇ। ਕਿਸਾਨ ਯੂਨੀਅਨ ਸ਼ੇਰੇ ਪੰਜਾਬ। ਹਾਂਜੀ ਪ੍ਰਧਾਨ ਜੀ।
ਅੱਜ ਅਸੀਂ ਜਾਏ ਜੀ, ਸਾਡਾ ਗੁਰਦੁਆਰੇ ਜੀ ਅੱਜ ਉਹ ਮੀਟਿੰਗ ਹੈ। ਸਾਡੇ 22 ਤਰੀਕ ਨੂੰ 100 ਦਿਨ ਹੋਣ ਲੱਗੇ ਜੀ, ਅਸੀਂ ਸ਼ੰਭੂ ਬਾਰਡਰ ਤੇ ਉਹਦੇ ਬਾਰੇ ਮੀਟਿੰਗ ਕਰਨੀ ਹੈ ਬਈ ਸਾਡਾ 100 ਦਿਨ ਪੂਰਾ ਹੋ ਜਾਣਾ। ਅਸੀਂ ਭਾਰੀ ਗੱਡੀਆਂ ਬਹੁਤ ਬਹੁਤ ਜ਼ਿਆਦਾ ਸੰਗਤ ਨਾਲ ਜਾਊਂਗੇ ਜੀ। ਘੱਟੋ ਘੱਟ ਅਸੀਂ 200 ਬੰਦਾ ਆਪਣੇ ਲੈ ਕੇ ਜਾਣਾ ਇੱਧਰ ਤੇ। ਫਿਰ ਇੱਥੇ ਅਸੀਂ ਸੋਲਖੀਆਂ ਟੋਲ ਪਲਾਜ਼ੇ ਤੇ ਇਕੱਠ ਕਰਕੇ ਫਿਰ ਝੰਡੇ ਲਾ ਕੇ ਆਪਣਾ ਤੁਰਾਂਗੇ ਜੀ।
ਅੱਜ ਸਾਡੇ 100 ਦਿਨ ਜਦੋਂ ਪੂਰਾ ਹੋ ਜਾਣਾ ਜੀ, ਅਸੀਂ ਸ਼ੰਭੂ ਮੋਰਚੇ ਤੇ ਭਾਰੀ ਇਕੱਠ ਲੈ ਕੇ ਜਾਵਾਂਗੇ। ਅੱਜ ਸਾਡੀ ਮੀਟਿੰਗ ਹੈ, ਫਿਰ ਦੱਸਦੇ ਹਾਂ ਜੀ ਤੁਹਾਨੂੰ।
ਅੱਜ ਅਸੀਂ ਐਮਐਲਏ ਸੰਦੋਆ ਵੀ ਇਸੇ ਮੁੱਦੇ ਤੇ ਜਿਤਾਇਆ ਤੇ 2022 ਦੇ ਵਿੱਚ ਹੁਣ ਜੋ ਦਿਨੇਸ਼ ਚੱਢਾ, ਉਹਨੂੰ ਵੀ ਇਹੀ ਮੁੱਦਾ ਬਣਿਆ। ਪਰ ਹੱਦ ਹੋ ਗਈ ਵੀ ਇਸ ਹਿਸਾਬ ਤੱਕ ਕਰਕੇ ਸਾਡੇ ਨਾਲ ਖੇਲਿਆ ਗਿਆ ਬਈ ਪ੍ਰਦੂਸ਼ਣ ਜਿਹੜਾ ਕਿ ਦਿੱਲੀ ਦਾ ਸੰਘ ਘੁੱਟਦਾ ਸਾਡੀ ਪਰਾਲੀ ਜਲੇ ਤੇ, ਉਹ ਦਿੱਲੀ ਦੇ ਵਿੱਚ AQI ਜੋ ਆਪਣਾ ਏਅਰ ਕੁਆਲਿਟੀ ਇੰਡੈਕਸ ਆ, ਉੱਥੇ ਜਾ ਕੇ 350 ਹੋ ਜਾਂਦਾ ਤੇ ਦਿੱਲੀ ਵਾਲੇ ਕਹਿੰਦੇ ਪੰਜਾਬ ਤੋਂ ਪ੍ਰਦੂਸ਼ਣ ਆ ਗਿਆ ਤੇ ਸਾਡੇ ਲੋਕਡਾਊਨ ਲਾਉਣਾ ਪੈ ਗਿਆ। ਤੇ ਸਾਡੇ ਉਹ ਪਿੰਡ 12 ਮਹੀਨੇ 30 ਦਿਨ 350 ਪਲੱਸ ਪ੍ਰਦੂਸ਼ਣ 'ਚ ਰਹਿੰਦੇ ਆ। ਜਾਂ ਤਾਂ ਸਾਡੀ ਜਾਨ ਦੀ ਕੀਮਤ ਨਹੀਂ ਮੰਨੀ ਜਾਂਦੀ, ਜਾਂ ਫਿਰ ਸਾਨੂੰ ਬੰਦੇ ਹੀ ਨਹੀਂ ਗਿਣਦੇ ਵੀ ਇਹਨਾਂ ਨੂੰ ਲੋਕਡਾਊਨ ਦੀ ਲੋੜ ਹੈ। ਹੁਣ ਉੱਥੇ ਪ੍ਰਦੂਸ਼ਣ ਦੇ ਖਿਲਾਫ ਧਰਨਾ ਲਾਇਆ ਸੀ। ਧਰਨੇ ਦੇ ਵਿੱਚ ਜਦੋਂ ਤੱਕ ਅਸੀਂ ਸਰਕਾਰ ਦੇ ਬਹਿਣ 'ਚ, ਉਹਨਾਂ ਦੀ ਰਜ਼ਾਮੰਦੀ ਦੇ ਨਾਲ ਉਸ ਬਹਿਣ 'ਚ ਬਹੇ ਆ ਵੀ ਚਲੋ ਤੁਸੀਂ ਕੰਮ ਕਰਾ ਦਿਓ, ਉਦੋਂ ਤੱਕ ਅਸੀਂ ਚੰਗੇ ਲੱਗੇ। ਜਿਸ ਦਿਨ ਅਸੀਂ ਸਰਕਾਰ ਦੇ ਬੰਦੇ ਵਿਕਣ ਤੱਕ ਆ ਗਏ ਤੇ ਅਸੀਂ ਆਪਣੇ ਇਲਾਕੇ ਲਈ ਖੜ੍ਹੇ ਰਹੇ, ਉਦੋਂ ਤੋਂ ਲੈ ਕੇ ਸਾਡੇ ਤੇ ਪਰਚੇ, ਹੋਰ ਪੁਲਿਸ ਚੱਕ ਕੇ ਲੈ ਜਾਂਦੀ ਆ, ਪੁਲਿਸ ਹਰਾਸਮੈਂਟ ਕਰਦੀ ਆ, ਸਾਡੇ ਕਾਰੋਬਾਰ ਸਾਰੇ ਰੋਲ ਤੇ। ਸਾਡੇ ਵੱਲ ਇਹ ਚੀਜ਼ ਸ਼ਾਇਦ ਨਹੀਂ ਪਤਾ, ਪਰ ਰਿਐਲਿਟੀ ਆ ਵੀ ਸਾਡੇ ਵੱਲ ਨਾ ਤਾਂ ਸਾਡੇ ਪਸ਼ੂ ਗੱਭਣ ਹੁੰਦੇ ਆ ਤੇ ਨਾ ਸਾਡੀਆਂ ਧੀਆਂ ਭੈਣਾਂ ਘਰ ਵਾਲੀਆਂ ਦੇ ਕੁੱਖਾਂ ਦੇ ਵਿੱਚ ਬੱਚੇ ਰੁਕ ਰਹੇ ਆ। ਇਹ ਬੜੀ ਹੈਰਾਨੀ ਦੀ ਗੱਲ ਆ, ਜਦੋਂ ਹੁਣ PGI ਦੀ ਰਿਪੋਰਟ ਆਉਂਦੀ ਆ, ਉਹ ਇਹ ਚੀਜ਼ ਬੋਲਦੀ ਆ ਵੀ ਜੇ ਬੱਚੇ ਬਚਾਉਣੇ ਨੇ ਜਾਂ ਬੱਚੇ ਪੈਦਾ ਕਰਨੇ ਨੇ, ਤੁਹਾਨੂੰ ਇਲਾਕਾ ਛੱਡ ਕੇ ਜਾਣਾ ਪਊਗਾ। ਜਿਹੜੇ ਪਿੰਡ ਸਾਡੇ ਬਾਪ ਦਾਦਿਆਂ ਨੇ ਆਪਦੇ ਖੂਨ ਪਸੀਨੇ ਨਾਲ ਸਿੰਜ ਕੇ ਖੜ੍ਹੇ ਕਰੇ, ਜਿਹੜੀਆਂ ਜ਼ਮੀਨਾਂ ਆਬਾਦ ਕਰੀਆਂ, ਉਹ ਸਾਰੇ ਸਾਰੇ ਸਾਨੂੰ ਅੱਜ ਉੱਥੋਂ ਉੱਜੜ ਕੇ ਜਾਣ ਨੂੰ ਅਸੀਂ ਮਜਬੂਰ ਹੋ ਗਏ। ਸਾਡੇ ਕਈ ਪਿੰਡਾਂ ਦੇ ਵਿੱਚ ਭਈਏ ਵੱਧ ਗਏ ਨੇ ਤੇ ਸਾਡੇ ਆਪ ਦੇ ਬੰਦੇ ਘਟ ਗਏ।
ਹੁਣ ਪਿੱਛੇ ਜਿਹੇ ਅਸੀਂ 21 ਤਰੀਕ ਨੂੰ ਇਕੱਠ ਰੱਖਿਆ ਸੀ, ਸਾਰੇ ਉੱਥੇ ਆਪਣੇ ਪਹੁੰਚੇ ਸੀ, ਭੰਗੂ ਸਾਹਿਬ ਵੀ ਪਹੁੰਚੇ ਸੀ, ਵੀਰ ਜੀ ਹੁਣੀ ਵੀ ਆਏ ਤੇ ਕੁਲਵਿੰਦਰ ਵੀਰ ਹੁਣੀ, ਜਥੇਬੰਦੀ ਦਾ ਸਹਿਯੋਗ ਸੀ ਤੇ ਹੋਰ ਜਿੰਨੀਆਂ ਪੰਜਾਬ ਪੱਧਰ ਤੋਂ ਜਥੇਬੰਦੀਆਂ ਸੀ। ਅਸੀਂ ਸਰਕਾਰ ਨੂੰ 15 ਦਿਨ ਦਾ ਅਲਟੀਮੇਟਮ ਦਿੱਤਾ ਤਾ ਕਿ 2 ਸਾਲ ਹੋ ਗਏ ਆ, ਸਾਡੀਆਂ ਇਹ ਮੰਗਾਂ ਨੇ, ਸਾਡੇ ਇਲਾਕੇ ਦੀਆਂ ਵਾਜਬ ਮੰਗਾਂ ਨੇ। ਤੇ ਮੈਂ ਤੁਹਾਨੂੰ ਵੀ ਇੱਕ ਗੱਲ ਸਾਰੇ ਵੀਰਾਂ ਨੂੰ ਦੱਸਣੀ ਚਾਹੁੰਦਾ, ਇਹ ਚੀਜ਼ ਸ਼ਾਇਦ ਤੁਹਾਡੀ ਨੌਲੇਜ 'ਚ ਨਾ ਹੋਵੇ ਵੀ ਅੰਬੂਜਾ ਸੀਮੈਂਟ ਫੈਕਟਰੀ ਦੇ ਵਿੱਚ ਜੇ ਕੱਲ੍ਹ ਨੂੰ ਔਨ ਟਰੈਕ ਕੰਮ ਚੱਲੇ ਟਰਾਂਸਪੋਰਟ ਦਾ, 6 ਤੋਂ 7 ਤੋਂ 8000 ਟਰੱਕ ਕੰਮ ਕਰਨ। ਤੇ ਜੇ ਅਸੀਂ ਇਹ ਗੱਲ ਕਹਿੰਦੇ ਆ ਵੀ ਹਰ ਘਰ ਨੂੰ ਇੱਕ ਗੱਡੀ ਦਈਏ, 0% ਲੋਨ ਤੇ ਦਈਏ, ਵੀ ਹਰ ਬੰਦਾ ਪਾਵੇ, ਤੇ ਉਹ ਮੈਨੂੰ ਲੱਗਦਾ ਵੀ ਸ਼ਾਇਦ ਸਾਡੇ ਪਿੰਡਾਂ ਦੀ ਜਿਹੜੀ ਗਿਣਤੀ ਸਾਡੇ ਘਰਾਂ ਦੀ ਉਹ 150 ਤੋਂ 200 ਹੀ ਹੈ। ਤੇ 8000 ਨੂੰ ਅਸੀਂ ਕਿੰਨਾ ਏਰੀਆ ਕਵਰ ਕਰ ਜਾਂਗੇ? ਤੇ ਇਹ ਤੁਹਾਨੂੰ ਸੋਚ ਕੇ ਹੈਰਾਨੀ ਹੋਊਗੀ ਵੀ ਇੱਥੇ ਆਪਣੀ ਰੋਪੜ ਯੂਨੀਅਨ ਦਾ ਦਫ਼ਤਰ ਆ ਤੇ ਆਪਣੇ ਕਈ ਬੰਦੇ ਰੋਪੜ ਯੂਨੀਅਨ ਦੇ ਲਿੰਕ 'ਚ ਵੀ ਆ। ਆਪਣੇ ਬੰਦਿਆਂ ਦੀ ਕਮਾਈ ਦੇਖ ਲਓ ਕਿੰਨੀ ਕੁ ਆ। ਤੇ ਜੋ ਹਿਮਾਚਲ ਪ੍ਰਦੇਸ਼ ਦੀ ਟਰਾਂਸਪੋਰਟ ਸਾਡੇ ਘਰਾਂ ਦੇ ਵਿੱਚ ਸਾਡੇ ਸਿਰਾਂ 'ਚ ਸੁਆਹ ਪਾ ਕੇ ਸਾਡੇ ਹੱਕ ਲੁੱਟ ਕੇ ਲੈ ਗਈ, ਸਾਡੇ ਆਪ ਦੇ ਬੰਦਿਆਂ ਦੀ ਘਾਟ ਕਰਕੇ, ਸੋਚ ਦੀ ਘਾਟ ਕਰਕੇ ਲਾ ਲਓ ਤੇ ਮੰਤਰੀਆਂ ਦੀ ਨਲਾਇਕੀ ਕਰਕੇ ਲਾ ਲਓ, ਬਈ ਉਹ ਬੰਦੇ ਇੱਕ ਮਹੀਨੇ ਦਾ 2.5-2.5 ਲੱਖ ਰੁਪਇਆ ਕਮਾਉਂਦੇ ਆ। ਇੰਨਾ ਤਾਂ ਅਮਰੀਕਾ ਕੈਨੇਡਾ 'ਚ ਤੁਹਾਡੇ ਗਏ, ਸਾਡੇ ਗਏ 12-12, 24-24 ਘੰਟੇ ਕੰਮ ਕਰਕੇ ਨਹੀਂ ਕਮਾ ਸਕਦੇ, ਜਿਹੜੇ ਉਹ ਬੰਦੇ 2-2, 2.5-2.5 ਲੱਖ ਨੂੰ ਹੱਥ ਲਾਉਂਦੇ ਆ। ਸਾਡੇ ਘਰਾਂ 'ਚ ਸਮੁੰਦਰ ਵਹਿੰਦਾ ਤੇ ਸਾਨੂੰ ਦਿੱਤਾ ਕਿਆ? ਸਾਨੂੰ ਦਿੱਤਾ ਪ੍ਰਵਾਸ ਬਾਈ, ਸਾਨੂੰ ਦਿੱਤੀ ਉਹਨਾਂ ਨੇ ਬਿਮਾਰੀਆਂ, ਸਾਨੂੰ ਦਿੱਤੇ ਕੈਂਸਰ, ਸਾਨੂੰ ਦਿੱਤੀ ਸਕਿਨ ਦੀ ਪ੍ਰੋਬਲਮ, ਸਾਡੇ ਪਸ਼ੂ ਖਤਮ ਕਰਤੇ। ਤੇ ਹੁਣ ਅਸੀਂ ਤਾਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਜਥੇਬੰਦੀ ਪੱਧਰ ਪਰ ਵੀ ਸਾਰੇ ਪਤਵੰਤੇ ਸੱਜਣ ਬੈਠੇ ਆ, ਵੀ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਅਸੀਂ ਬਹੁਤ ਖਤਰੇ 'ਚ ਆ। ਜਿਵੇਂ ਤੁਸੀਂ ਪੰਜਾਬ ਦੀ ਹੋਂਦ ਦੀ ਲੜਾਈ ਲੜੀ ਜਾਂਦੇ ਹੋ, ਉਹ ਦੁਸ਼ਮਣ ਤੁਸੀਂ ਦਰਵਾਜ਼ੇ ਤੇ ਡੱਕ ਕੇ ਬਹਿ ਗਏ ਹੋ। ਆ ਇੱਕ ਪਿੱਛੇ ਤੋਂ ਤੁਰਿਆ ਫਿਰਦਾ ਅਡਾਨੀ ਵੀ ਸਿਉਂਕ ਵਾਂਗੂ ਚੜ੍ਹੀ ਆਉਂਦਾ। ਸਾਡੇ ਕਿੰਨੇ ਪਿੰਡ ਖਤਰੇ 'ਚ ਪਾਤੇ, ਉਹ ਕਿਸੇ ਵੀ ਟਾਈਮ ਕੋਈ ਵੀ ਬਰਬਾਦੀ, ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਰਿਪੋਰਟਾਂ ਦੇ ਵਿੱਚ ਇਹ ਲਿਖ ਕੇ ਦੇ ਦਿੱਤਾ ਕਿ ਇਹ ਪਿੰਡ ਹੀ ਮੌਜੂਦ ਹੈ ਨਹੀਂ। ਜੇ ਕੱਲ੍ਹ ਨੂੰ ਉੱਥੇ ਤੋਂ ਕੋਈ ਵੀ ਚੀਜ਼ ਦਾ ਬਲਾਸਟ ਹੁੰਦਾ, ਸਾਡਾ ਕਿਸੇ ਦਾ ਜਾਨੀ ਨੁਕਸਾਨ ਹੁੰਦੇ ਆ, ਉਹ ਕਾਊਂਟਿੰਗ 'ਚ ਹੀ ਨਹੀਂ ਆਉਂਦਾ। ਸੋ ਮੈਂ ਬੇਨਤੀ ਕਰਦਾ ਜੀ ਵੀ ਮੇਰਾ ਪੰਮੂ ਵੀਰ ਵੀ ਆਇਆ ਵਾ, ਸਰਦਾਰ ਜਿੰਦਰ ਸਿੰਘ ਘਨੌਲਾ ਜੀ, ਜਿਹੜੇ 2 ਸਾਲਾਂ ਤੋਂ ਲੱਗੇ ਹੋਏ। ਤੇ ਮੈਂ ਸਰਦਾਰ ਸਾਹਿਬ ਬਾਰੇ ਵੀ ਦੱਸਦਾ, ਉਹ ਬੰਦੇ ਆ ਜਿਹੜੇ ਮੰਤਰੀਆਂ ਦੇ ਨਾਲ ਇਹ ਚੀਜ਼ ਦਾ ਵਾਅਦਾ ਕਰਕੇ ਤੁਰੇ ਸੀ ਵੀ ਸਾਡੇ ਇਲਾਕੇ ਨੂੰ ਕੰਮ ਲੈਣਾ ਮੁੱਦੇ ਨੂੰ, ਤਾਂ ਤੇਰੇ ਨਾਲ ਤੁਰਾਂਗੇ। ਤੇ ਮੰਤਰੀ ਨੇ ਹੀ ਤਾਂ ਵਿਕ ਲਏ ਜਾਂ ਉਹਨਾਂ ਨੇ ਤਾਂ ਕਹਿ ਲਓ ਪਾਸੇ ਵੱਟ ਲਏ, ਪਰ ਇਹ ਬੰਦੇ ਸਰਕਾਰਾਂ ਦੇ ਉਲਟ ਝੰਡੇ ਚੱਕ ਕੇ ਖੜ੍ਹੇ ਹੋ ਗਏ। ਸਾਨੂੰ ਸਾਡੇ ਪਿੰਡ ਪਹਿਲਾਂ, ਸਾਨੂੰ ਸਾਡੇ ਹੱਕ ਪਹਿਲਾਂ, ਸਾਨੂੰ ਸਾਡੇ ਇਲਾਕੇ ਪਹਿਲਾਂ, ਸਾਨੂੰ ਸਾਡਾ ਪੰਜਾਬ ਪਹਿਲਾਂ। ਸੋ ਆਪਾਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਜਿਵੇਂ ਅਸੀਂ ਸ਼ੰਭੂ ਬਾਰਡਰ ਤੇ ਨਾਲ ਤੁਰੇ ਫਿਰਦੇ ਹਾਂ, ਸਿਰਫ ਇੱਕ ਮਿਸਟੇਕ ਚੱਲ ਰਹੀ ਆ, ਜਿਵੇਂ ਰਾਜੇਵਾਲ ਹੁਣੀ ਬਿਨਾਂ ਲਿਖਾਏ ਤੋਂ ਉੱਠ ਕੇ ਆ ਗਏ ਤੇ ਸਾਨੂੰ ਕਹਿੰਦੇ ਤੁਸੀਂ ਬਿਨਾਂ ਲਿਖਾਏ ਤੋਂ ਉੱਠ ਕੇ ਚੱਲ ਜਾਓ। ਕਿਆ ਇਹ ਚੀਜ਼ ਪੋਸੀਬਿਲਿਟੀ ਆ?
ਅਸੀਂ ਕਰੀਏ ਜਿਵੇਂ ਰਾਜੇਵਾਲ ਨੇ ਗਲਤੀ ਕਰਾਈ ਸੀ ਪੰਜਾਬ ਨੂੰ, ਕਿ ਅਸੀਂ ਵੀ ਕਰ ਲਈਏ? ਅਸੀਂ ਉਹ ਚੀਜ਼ ਤੋਂ ਸੇਧ ਲੈ ਕੇ ਬਹਿ ਗਏ ਵੀ ਲਿਖ ਕੇ ਦੇ ਤਾਂ ਉੱਠਾਂਗੇ ਤੇ ਤੋਂ ਝੰਡੀ ਦਵਾਵਾਂਗੇ। ਜਿਵੇਂ ਅਸੀਂ ਮੋਦੀ ਨੂੰ ਕਿਹਾ ਸੀ ਵੀ ਲਿਖ ਕੇ ਦੇ ਦੇ, ਤਾਂ ਸਾਡੇ ਬੰਦੇ ਉਸ ਟਾਈਮ ਕਾਹਲ ਕਰ ਗਏ, ਤਾਂ ਸਾਡੇ ਅੱਜ ਸ਼ੁਭਕਰਨਾਂ ਨੂੰ ਧਰਤੀ ਛੱਡ ਕੇ ਜਾਣਾ ਪੈ ਗਿਆ, ਤਾਂ ਸਾਡੇ ਹੋਰ ਵੀਰ ਉੱਥੇ ਸ਼ਹੀਦ ਹੋ ਗਏ। ਤੇ ਉਹੀ ਹਾਲਾਤ ਸਾਡੇ ਨਾਲ ਬਣਾਏ ਆ ਤੇ ਆਖਿਆ ਜੀ ਸਾਡੀ ਜ਼ਬਾਨ ਤੇ ਭਰੋਸਾ ਕਰ ਲਓ, ਲਿਖ ਕੇ ਨਹੀਂ ਦੇਣਾ। ਅਸੀਂ ਕਹਿੰਦੇ ਲਿਖ ਕੇ ਦਿਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਰਹਿਣ। ਤੇ ਮੈਂ ਫੇਰ ਕਹਿੰਦਾ ਵੀ ਇੰਨੀ ਇਨਕਮ ਹੈ, ਤੇ ਹੁਣ ਦੇਖੋ ਜਦੋਂ ਫੈਕਟਰੀ ਲੱਗਦੀ ਆ, ਉਹ 0 ਤੋਂ ਲੈ ਕੇ 99 ਤੱਕ ਉਹਦਾ ਦਾਇਰਾ ਏਅਰ ਕੁਆਲਿਟੀ ਦਾ, ਵੀ ਇੱਥੋਂ ਲੈ ਕੇ 99 ਤੱਕ ਕਰ ਸਕਦੀ ਆ। ਉਹ ਤੋਂ ਬਾਅਦ 100 ਹੋਊਗੀ, ਫੈਕਟਰੀ ਬੰਦ ਹੋ ਜੂਗੀ। ਤੇ ਧੰਨ ਉਹ ਫੈਕਟਰੀ ਤੇ ਧੰਨ ਉਹ ਰਹਿਣੇ ਵਾਲੇ ਲੋਕ ਨੇ, ਧੰਨ ਪ੍ਰਸ਼ਾਸਨ, ਧੰਨ ਸਰਕਾਰ, ਜਿਹੜੇ ਅਸੀਂ 12 ਮਹੀਨੇ 30 ਦਿਨ 350 'ਚ ਰਹਿੰਦੇ ਹਾਂ। ਸਾਨੂੰ ਕੋਈ ਗੌਰਦਾ ਹੀ ਨਹੀਂ, ਸਾਨੂੰ ਕੋਈ ਬੰਦੇ ਹੀ ਨਹੀਂ ਗਿਣਦਾ। ਸੋ ਅਸੀਂ ਇਹ ਵੀ ਤੁਹਾਨੂੰ ਜਥੇਬੰਦੀ ਨੂੰ ਬੇਨਤੀ ਕਰਦੇ ਹਾਂ ਵੀ ਇਹ ਸ਼ਾਇਦ ਗੱਲਾਂ ਨੌਲੇਜ 'ਚ ਨਹੀਂ ਸੀ, ਬਹੁਤ ਸਾਰੇ ਪ੍ਰੋਪੋਗੰਡੇ ਕ੍ਰੀਏਟ ਕਰੇ ਗਏ, ਇਹਦੇ ਪਰ ਵੀ ਜ਼ਰੂਰ ਧਿਆਨ ਦਿਓ। ਆਪਾਂ ਮਿਲ ਜੁਲ ਕੇ ਪੰਜਾਬ ਨੂੰ ਅੰਦਰੋਂ ਤੇ ਬਾਹਰੋਂ ਜਿਹੜੇ ਹਮਲੇ ਹੋ ਰਹੇ, ਸਾਡੇ ਬੱਚਿਆਂ ਨੂੰ ਇੱਥੋਂ ਜਾਣਾ ਪੈ ਰਿਹਾ, ਸਾਡੇ ਹੱਕ ਲੁੱਟੇ ਜਾ ਰਹੇ ਆ, ਆਪਾਂ ਇਹਨੂੰ ਮਿਲ ਜੁਲ ਕੇ ਅੱਗੇ ਨੇਪਰੇ ਚਾੜ੍ਹੀਏ ਤੇ ਮਿਲ ਜੁਲ ਕੇ ਚੱਲੀਏ। ਤੇ ਅਸੀਂ ਵੀਰ ਜੀ ਉਹਨਾਂ ਤੋਂ ਵੀ ਇਹ ਚੀਜ਼ ਦੀ ਮਾਫੀ ਵੀ ਮੰਗਦੇ ਹਾਂ ਤੇ ਇੱਕ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਸ ਦਿਨ ਕੋਈ ਪ੍ਰੋਗਰਾਮ ਉੱਥੇ ਬੜਾ ਦਿੱਤਾ ਜਾਂਦਾ, ਅਸੀਂ ਆਪ ਦਾ ਹਰ ਚੀਜ਼ ਛੱਡ ਕੇ ਤੁਹਾਡੇ ਚਰਨਾਂ 'ਚ ਬੈਠੇ ਹਾਂ, ਤੁਹਾਡੇ ਪਿੱਛੇ ਨਹੀਂ, ਤੁਹਾਡੇ ਅੱਗੇ ਲੱਗ ਕੇ ਗੋਲੀਆਂ ਖਾਣ ਨੂੰ ਤਿਆਰ ਹਾਂ। ਪਰ ਥੋੜ੍ਹੀ ਜਿਹੀ ਸਾਡੀ ਹਾਜ਼ਰੀ ਉੱਥੇ ਤਾਂ ਘਟ ਜਾਂਦੀ ਆ। ਇੱਧਰ ਮਹਾਰਾਜ ਸਾਹਿਬ ਦਾ ਸਾਡੇ ਕੋਲ ਸਰੂਪ ਹੁੰਦਾ ਤੇ ਉੱਥੇ ਸਾਨੂੰ 24 ਘੰਟੇ ਬਾਈ ਨੂੰ ਸਾਡੀ ਸ਼ਮੂਲੀਅਤ ਉੱਥੇ ਹੀ ਹੁੰਦੀ। ਅਸੀਂ ਵੀ ਇੱਧਰ ਪੰਜਾਬ ਦੀ ਲੜਾਈ ਲੜੀ ਜਾਂਦੇ ਹਾਂ। ਸੋ ਇਹ ਬੇਨਤੀ ਸੀ, ਵਾਧ ਘਾਟ ਲਈ ਮਾਫੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀ ਇੱਕ ਨੇ ਹਿਮਾਚਲ ਦਾ ਬੇਟੇ ਬਹੁਤ ਹੈ।
ਜਿਹੜੇ ਦੂਜੇ ਅਨਪੜ੍ਹ ਆ, ਉਹ ਸੱਤ ਜਾ ਰਹੇ ਆ। ਵੀ ਸਾਨੂੰ ਫਿਕਰ ਆ ਉਰੇ ਵੀ ਅਸੀਂ ਇਸ ਏਰੀਏ 'ਚ ਇੰਡਸਟਰੀ ਲਗਾਣੀ ਆ। ਇੰਡਸਟਰੀ ਲਗਾ ਕੇ ਕਰਨਾ ਕੀ ਆ? ਕਿ ਅਸੀਂ ਇਹਦੀ ਕੁਆਲਿਟੀ ਆਫ ਲਾਈਫ ਇੰਪਰੂਵ ਕਰ ਦੇਣੀ ਹੈ, ਇਹ ਬਾਹਰ ਨਾ ਜਾਵਾ। ਤੇ ਕੁਆਲਿਟੀ ਆਫ ਲਾਈਫ ਇੰਪਰੂਵ ਕਿਵੇਂ ਕਰਨੀ ਹੈ? ਇਹਨਾਂ ਨੂੰ ਸਿੱਧਾ ਰੁਜ਼ਗਾਰ ਫੈਕਟਰੀ 'ਚ ਦੇਣਾ, ਚੰਗੀ ਤਨਖਾਹ ਤੇ ਦੇਣਾ। ਕਿਹਨੂੰ? ਇੱਕ ਇੰਡੀਜੀਨੀਅਸ ਵਰਡ ਯੂਜ਼ ਕੀਤੇ ਉਹਨਾਂ ਨੇ, ਜਿਹਦਾ ਮਤਲਬ ਇਹ ਹੁੰਦਾ ਵੀ ਬਿਲਕੁਲ ਘਰੇਲੂ ਔਰ ਇੱਥੇ ਦਾ ਲੋਕਲ ਜਿਹੜਾ ਹੈਗਾ ਸਥਾਨਕ ਦੇਸੀ ਕਹਿੰਦੇ ਜਿਹਨੂੰ ਆਪਾਂ ਦੇਸੀ, ਉਸ ਬੰਦੇ ਨੂੰ ਰੁਜ਼ਗਾਰ ਦੇਣਾ। ਇਹ ਨਹੀਂ ਆ ਕੋਈ ਯੂਪੀ ਬਿਹਾਰ ਤੇ ਆ ਗਿਆ, ਉਹਦਾ ਕਾਰਡ ਬਣਾ ਲਿਆ ਆਪਣਾ, ਹਿਮਾਚਲ ਤੇ ਆ ਗਿਆ ਕੋਈ, ਉਹਦਾ ਕਾਰਡ ਬਣਾ ਲਿਆ, ਉਹਨੂੰ ਅਸੀਂ ਰੁਜ਼ਗਾਰ ਦੇਣਾ। ਤੇ ਉਹ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਕਿਹਾ ਵੀ ਟਰਾਂਸਪੋਰਟੇਸ਼ਨ ਦਾ ਕੰਮ ਆ ਸਥਾਨਕ ਲੋਕਾਂ ਨੂੰ ਦੇਣਾ। ਐਨਵਾਇਰਮੈਂਟ ਬਾਰੇ ਦੇ ਵਿੱਚ ਸਰਕਾਰ ਨੇ ਕਾਨੂੰਨ ਬਣਾਏ ਹੋਏ ਆ, ਉਹਦੇ ਬਾਰੇ ਤਾਂ ਅਸੀਂ ਕਹਿ ਨਹੀਂ ਸਕਦੇ। ਸਾਡੇ ਨਾਲ ਬੜੀ ਬੇਤੁਕੀ ਜਿਹੀ ਗੱਲ ਹੁੰਦੀ ਆ ਵੀ ਤੁਸੀਂ ਇੱਕ ਪਾਸਾ ਕਹਿੰਦੇ ਜੀ ਇਹ ਫੈਕਟਰੀ ਪ੍ਰਦੂਸ਼ਣ ਫੈਲਾਉਂਦੀ ਆ, ਤੇ ਦੂਜੇ ਪਾਸਾ ਤੁਸੀਂ ਕਹਿੰਦੇ ਵੀ ਸਾਨੂੰ ਰੁਜ਼ਗਾਰ ਵੀ ਚਾਹੀਦਾ। ਅਸੀਂ ਕਿਹਾ ਅਸੀਂ ਗੌਰਮੈਂਟ ਦੇ ਨਾਰਮ ਮੁਤਾਬਕ ਗੱਲ ਕਰਦੇ ਆ। ਜੇ ਦਿੱਲੀ ਦੇ ਲੋਕ ਭੁੱਖੇ ਮਰਨ ਲੱਗ ਜਾਵਾ, ਟਰੱਕ ਬੰਦ ਹੋ ਜਾਵਾ, ਤੇ ਉਹ ਕਹਾ ਸਾਨੂੰ ਅਨਾਜ ਲਿਆਓ, ਦੁੱਧ ਲਿਆਓ। ਅਸੀਂ ਕਹੀਏ ਯਾਰ ਇਹ ਕਿਵੇਂ ਹੋ ਸਕਦਾ, ਸਾਡੀ ਗੱਡੀ ਬਰੋਲੇ ਮਾਰਾ, ਚਾਹੇ ਧੂੰਆਂ ਮਾਰਾ, ਚਾਹੇ ਬੰਬ ਸਿੱਟਦੀ ਜਾਵਾ, ਜੋ ਮਰਜ਼ੀ ਕਰਦੀ ਜਾਵਾ, ਵੀ ਅਸੀਂ ਤਾਂ ਲੈ ਕੇ ਹੀ ਰਹਾਂਗੇ। ਇਹ ਅਟਪਟੀ ਕੰਡੀਸ਼ਨ ਨਹੀਂ ਹੈ। ਸਾਨੂੰ ਤਾਂ ਕਹਿੰਦੇ ਸਾਨੂੰ ਸਾਫ਼ ਹਵਾ ਚਾਹੀਦੀ ਆ, ਤੁਹਾਡੀ ਗੱਡੀ ਐਨ 100% ਐਕੂਰੇਟ ਹੋਣੀ ਚਾਹੀਦੀ ਆ, ਪੋਲਿਊਸ਼ਨ ਦੇ ਨੋਰਮ ਪੂਰਾ ਕਰਕੇ ਆਉਣੇ ਚਾਹੀਦੇ, ਪਰਮਿਟ ਹੋਣੇ ਚਾਹੀਦੇ, ਕਾਗਜ਼ ਹੋਣੇ ਚਾਹੀਦੇ। ਜੇ ਅਸੀਂ ਇਹੀ ਬਹਾਨੇ ਮਾਰੀਏ ਵੀ ਸਾਡੇ ਪਰਮਿਟ ਦੀ ਵੀ ਲੋੜ ਨਹੀਂ ਸਾਨੂੰ, ਤੁਸੀਂ ਭੁੱਖੇ ਮਰ ਜਾਣਾ। ਸੋ ਇਹ ਜਾਣਬੁੱਝ ਕੇ ਸ਼ਰਾਰਤਾਂ ਏ। ਇੱਕ ਤਾਂ ਇਹਨਾਂ ਸ਼ਰਾਰਤਾਂ ਦੇ ਪਿੱਛੇ ਕੇਂਦਰ ਦੀਆਂ ਮਨਸ਼ਾ ਵੀ ਬਹੁਤ ਮਾੜੀਆਂ ਏ ਕਿ ਪੰਜਾਬੀਆਂ ਨੂੰ ਘਸਿਆਰੇ ਬਣਾਓ। ਆਪਣਾ ਪਿੱਛੇ ਦਾ ਇਤਿਹਾਸ ਲੈ ਕੇ ਚਲੋ ਜਾਓ, ਜਿੰਨਾ ਮਰਜ਼ੀ ਬੈਕਗ੍ਰਾਉਂਡ ਚੱਲ ਜਾਓ ਪਿੱਛੇ ਤੇ, ਜਦੋਂ ਵੀ ਕੋਈ ਐਮਰਜੈਂਸੀ ਦੇ ਟਾਈਮ ਵਿੱਚ ਧੱਕਾ ਹੋਇਆ, ਉਸ ਤੇ ਬਾਅਦ ਵਿੱਚ ਵੀ, ਉਸ ਤੇ ਪਹਿਲਾਂ ਵੀ, ਮੈਂ ਤਾਂ ਇੱਥੇ ਤੱਕ ਵੀ ਕਹਿੰਦਾ ਏ ਵੀ ਜੇ ਅੰਗਰੇਜ਼ ਪੰਜਾਬ ਨੂੰ ਗੁਲਾਮ ਨਾ ਕਰਦੇ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਪੰਜਾਬ ਦੇ ਉੱਤੇ ਰਾਜ ਨਾ ਕਰਦੇ, ਤਾਂ ਪੂਰਾ ਹਿੰਦੁਸਤਾਨ ਹੁਣ ਤਾਈਂ ਗੁਲਾਮ ਹੀ ਰਹਿਣਾ ਸੀ। ਹੈ ਕੀ ਆ, ਇਹ ਜਿਹੜਾ ਖਿੱਤਾ ਏ, ਇਹ ਆਰਥਿਕ ਤੌਰ ਤੇ ਸਮਰਿੱਧ ਹੋਣ ਦੀ ਵਜ੍ਹਾ ਕਰਕੇ ਹਕੂਮਤ ਕੋਈ ਵੀ ਆਵੇ, ਉਹਦੇ ਜ਼ਬਰ ਦੇ ਖਿਲਾਫ ਅੰਦੋਲਨ ਖੜ੍ਹਾ ਕਰਦਾ। ਉਹਨਾਂ ਦੀਆਂ ਸਕੀਮਾਂ ਆ ਵੀ ਇਹਨਾਂ ਨੂੰ ਘਸਿਆਰੇ ਬਣਾਓ। ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਅੰਦੋਲਨ ਦੇ ਬਾਅਦ ਇਹ ਹੋਇਆ ਸੀ ਵੀ ਇਹਨਾਂ ਦਾ ਪਾਣੀ ਖੋਹੋ, ਇਹਨਾਂ ਨੂੰ ਕਿਵੇਂ ਕਮਜ਼ੋਰ ਕਰਨਾ, ਇਹਨਾਂ ਦਾ ਪਾਣੀ ਖੋਹ ਲਓ, ਆਰਥਿਕ ਸਾਧਨ ਖੋਹ ਲਏ ਤੁਹਾਡੇ ਤੇ ਤੁਸੀਂ ਕਮਜ਼ੋਰ ਹੋਵੋਗੇ, ਮੁਕਾਬਲਾ ਨਹੀਂ ਕਰ ਸਕਦੇ। ਉਸ ਦੇ ਬਾਅਦ ਵਿੱਚ ਹੁਣ ਇਹਨਾਂ ਅੰਦੋਲਨਾਂ ਵਿੱਚ ਵੀ ਇਹੀ ਆ ਵੀ ਇਹਨਾਂ ਲੋਕਾਂ ਨੂੰ ਖਤਮ ਕਰੋ, ਇਹ ਖਿੱਤੇ ਤੇ ਪ੍ਰਵਾਸ ਕਰਕੇ ਬਾਹਰ ਜਾਣ। ਉਹ ਫੈਕਟਰੀ ਨਾਲ ਮੈਂ ਗੱਲ ਕਰਦਾ, ਫੈਕਟਰੀ ਨੇ ਚੀਜ਼ਾਂ ਵਿੱਚ ਲਿਖੀਆਂ ਵੀ ਅਸੀਂ ਇਹਨਾਂ ਨੂੰ ਰੋਜੀ ਰੋਟੀ ਦਿਆਂਗੇ, ਇਹਨਾਂ ਨੂੰ ਟਰਾਂਸਪੋਰਟੇਸ਼ਨ ਦਾ ਕੰਮ ਦਿਆਂਗੇ, ਤੇ ਐਨਵਾਇਰਮੈਂਟ ਬਾਰੇ ਵਿੱਚ ਉਹਨਾਂ ਨੇ ਜਿਹੜੇ ਪਹਿਲਾਂ ਸਾਰਾ ਕੁਝ ਲਿਖਿਆ ਹੋਇਆ ਕਾਗਜ਼ਾਂ 'ਚ ਵੀ ਐਨਵਾਇਰਮੈਂਟ ਜਿਹੜਾ ਇਸ ਕੁਆਲਿਟੀ ਦੇ ਉੱਪਰ ਜਾ ਨਹੀਂ ਸਕਦਾ। ਹੁਣ ਹੋਇਆ ਇਸ ਤੇ ਉਲਟ, ਸਾਨੂੰ ਮਰਨੇ ਦੇ ਲਈ ਉਹ ਉਜਾੜੇ ਵਾਲਾ ਕੰਮ ਕਰਤਾ। ਉਹ ਕਹਿੰਦੇ ਤੁਹਾਨੂੰ ਵਸਾਣਾ ਤਾਂ ਹੈਗਾ, ਉੱਜੜਨੇ ਵਾਲਾ ਕੰਮ ਹੋ ਗਿਆ। ਇੰਨਾ ਜ਼ਿਆਦਾ ਪ੍ਰਦੂਸ਼ਣ, ਇੰਨਾ ਜ਼ਿਆਦਾ ਪ੍ਰਦੂਸ਼ਣ, ਕੰਮ ਹੈ ਨਹੀਂ, ਰੁਜ਼ਗਾਰ ਹੈ ਨਹੀਂ, ਵੀ ਤੁਸੀਂ ਪਿੰਡ ਛੱਡ ਕੇ ਜਾਓ ਉਰੇ ਤੇ, ਬਰਬਾਦੀ ਲੱਗੇ ਕਰਨ ਉਲਟੀ। ਤੋ ਇਹ ਜਿਹੜਾ ਸੰਘਰਸ਼ ਹੈ, ਇਹ ਅਸੀਂ ਇਸ ਮਿਸ਼ਨ ਕਰਕੇ ਨਹੀਂ ਵੀ ਅਸੀਂ ਪੈਸਾ ਇਕੱਲਾ ਕਮਾਉਣੇ ਦੇ ਹੋਵਾ। ਜੇਕਰ ਸਾਡੇ ਬੱਚਿਆਂ ਦਾ ਪ੍ਰਵਾਸ ਇਹੀ ਚਾਹੀਦਾ ਬਾਹਰ ਨੂੰ, ਤੇ ਇੱਥੇ ਆ ਕੇ ਜਿਹੜੇ ਪ੍ਰਵਾਸੀ ਵਸਣ ਲੱਗ ਗਏ, ਉਹਦੇ ਛੇ ਛੇ ਬੱਚੇ, ਸਾਡਾ ਇੱਕ ਇੱਕ ਬੱਚਾ। ਨੂੰਹੋਂ ਦੇ ਵਿੱਚ ਜ਼ਬਰਦਸਤੀ ਆਧਾਰ ਕਾਰਡ ਬਣਾਏ ਜਾ ਰਹੇ। ਸਰਪੰਚਣੀ ਅਮਰਜੀਤ ਕੌਰ ਨੂੰਹੋਂ, ਉਹਨੂੰ ਕਿਹਾ, ਫਿਰ ਸੁਣਦੀ ਉਸ ਲੇਡੀ ਦੀ ਵੀ ਤੈਨੂੰ ਇਹਦੇ ਆਧਾਰ ਕਾਰਡ ਬਣਾਓ ਇਹਨਾਂ ਪ੍ਰਵਾਸੀ ਬੰਦਿਆਂ ਦੇ। ਉਹ ਕਹਿੰਦੀ ਮੈਂ ਨਹੀਂ ਬਣਾਉਣੇ। ਉਸ ਤੋਂ ਬਾਅਦ ਵਿੱਚ ਇੱਕ ਟੀਚਰ ਦੀ ਡਿਊਟੀ ਲਾਈ ਇਹਨਾਂ ਨੇ, ਉਸ ਟੀਚਰ ਨੂੰ ਦਬਕਿਆ, ਸਕੂਲ ਟੀਚਰ ਨੂੰ, ਵੀ ਤੂੰ ਕੌਣ ਹੁੰਦੀ ਸਾਡੇ ਏਰੀਏ 'ਚ ਆਧਾਰ ਕਾਰਡ ਬਣਾਉਣ ਵਾਲੀ, ਕੱਲ੍ਹ ਨੂੰ ਜੇ ਅਸੀਂ ਕੇਸ ਪਾਇਆ ਤੈਨੂੰ ਘੜੀਸਾਂਗੇ, ਉਹਨਾਂ ਮਨਾ ਕਰ। ਉਸ ਤੋਂ ਬਾਅਦ ਇੱਕ ਥਰਮਲ ਦੇ ਐਸਡੀਓ ਦੀ ਡਿਊਟੀ ਲਾਈ ਸਪੈਸ਼ਲ ਡੀਸੀ ਵੱਲੋਂ ਵੀ ਹਾਂਜੀ ਤੁਸੀਂ ਨਾ ਆਧਾਰ ਕਾਰਡ ਬਣਾਉਣੇ ਇਹਨਾਂ ਦੇ। ਦੇਖੋ ਸਾਡੇ ਨਾਲ ਕਿੰਨੀ ਕੋਝੀ ਸਾਜ਼ਿਸ਼ ਆ। ਅਸੀਂ ਚੰਡੀਗੜ੍ਹ ਵਿੱਚ ਘੱਟ ਗਿਣਤੀ 'ਚ ਹੋ ਗਏ, ਚੰਡੀਗੜ੍ਹ ਦੇ ਵਿੱਚ ਅਸੀਂ ਆਪਣਾ ਨੁਮਾਇੰਦਾ ਨਹੀਂ ਚੁਣ ਸਕਦੇ, ਜਿਹੜਾ ਉਹਨਾਂ ਦੀ ਮਰਜ਼ੀ ਆ ਉਹਨਾਂ ਦੇ ਨੁਮਾਇੰਦਾ। ਹਿਮਾਚਲ ਦੇ ਵਿੱਚ ਉਹ ਆ ਕਾ ਹਿਮਾਚਲ ਇਹਦੇ ਲਾਗ ਜੀਰਕਪੁਰ ਦੇ ਲਾਗ ਇੱਥੇ ਇਹਨਾਂ ਦੀਆਂ ਕਲੋਨੀਆਂ ਬਣ ਗਈਆਂ। ਉਹ ਕਹਿੰਦੇ ਅਸੀਂ ਹਿਮਾਚਲ ਦੀ ਕਲੋਨੀ ਆ, ਅਸੀਂ ਹੋਰ ਕਿਸੇ ਨੂੰ ਪਲਾਟ ਹੀ ਨਹੀਂ ਦੇਣਾ। ਸੋ ਇਹ ਜਿਹੜੀਆਂ ਸਾਜ਼ਿਸ਼ਾਂ, ਅਸੀਂ ਆਪਣੇ ਪੰਜਾਬ ਨੂੰ ਬਚਾਉਣੇ ਦੇ ਮਿਸ਼ਨ ਲਈ ਚੱਲੇ ਹੋਏ ਆ ਵੀ ਜਿਹੜਾ ਸਾਡਾ ਪੰਜਾਬ ਉਹਦੀ ਹਵਾ ਵੀ ਸਾਫ਼ ਹੋਵੇ ਤੇ ਜਿਹੜੇ ਸਾਡੇ ਬੱਚੇ 2.5-2.5, 3-3 ਲੱਖ ਜੇ ਉਰੀ ਕਮਾਉਂਗੇ, ਸਾਨੂੰ ਬਾਹਰ ਜਾਣ ਦੀ ਕੀ ਲੋੜ ਪਈ ਵੀ ਆ? ਬੜੇ ਦੁੱਖ ਦੀ ਗੱਲ ਆ, ਸਾਡੇ ਪਿੰਡ ਦੇ ਵਿੱਚ ਇੱਕ ਪਰਿਵਾਰ ਸਾਡੀ ਫੈਮਿਲੀ ਚੋਂ, ਸੰਤ ਸਾਧੂ ਸਿੰਘ ਦੀ ਫੈਮਿਲੀ ਦੇ ਵਿੱਚੋਂ ਐਮਐਲਏ, ਉਹਨਾਂ ਦੇ ਵਿੱਚੋਂ ਅਸੀਂ, ਮਾਂ ਉਹਨਾਂ ਦੀ ਉਰੇ ਤੜਫ ਤੜਫ ਕਾ ਕਹਿ ਰਹੀ, ਉਹ ਬਿੱਲੇ, ਉਹ ਪੱਪੂ ਨਾ ਮੁੰਡਾ ਨਾਂ ਸੀ, ਤੇ ਉਹ ਬੱਚੇ ਬਾਹਰ ਅਮਰੀਕਾ, ਮੌਤ ਇਹੀ ਹੋ ਗਈ। ਸੋ ਬੜਾ ਤਰਾਸਦੀ ਆ, ਇੱਕ ਮਾਂ ਦਾ ਸੀਨਾ ਜਿਹੜਾ ਇੱਕ ਬੱਚੇ ਲਈ ਕਿੱਦਾਂ ਆਖਰੀ ਟਾਈਮ ਤੜਫਦਾ ਹੁੰਦਾ, ਉਹ ਮਾਂ ਹੀ ਬਿਆਨ ਕਰ ਸਕਦੀ ਆ, ਕਿਉਂਕਿ ਜਿਹੜੀਆਂ ਭਾਵਨਾਵਾਂ, ਜਿੱਥੇ ਕਿਸੇ ਮਾਂ ਦੀ ਭਾਵਨਾ, ਉਹਦੀ ਭਾਵਨਾਵਾਂ ਅਸੀਂ ਨਹੀਂ ਜਾ ਸਕਦੇ। ਸੋ ਸਾਨੂੰ ਇਹਨਾਂ ਚੀਜ਼ਾਂ ਦਾ ਦਰਦ ਮਹਿਸੂਸ ਹੁੰਦਾ। ਪੈਸੇ ਦੇ ਮਾਮਲੇ ਵਿੱਚ ਤਾਂ ਸਾਨੂੰ ਵੀ ਬਹੁਤ ਤੋਲਣ ਦੀ ਕੋਸ਼ਿਸ਼ ਕਰਦੀਆਂ ਕੰਪਨੀਆਂ, ਪਰ ਜਿਹੜੇ ਨੁਮਾਇੰਦੇ ਅਸੀਂ ਚੁਣੇ, ਉਹ ਤੁਲ ਗਏ। ਉਹਨਾਂ ਨੇ ਟੈਚੀ ਭਾਰਾ ਕੀਤਾ ਸਾਡੇ ਟਾਈਮ ਦੇ ਵਿੱਚ, ਸਾਨੂੰ ਵਰਤ ਕੇ ਉਹਦੇ ਬਾਅਦ ਵਿੱਚ ਉਹ ਅੱਗੇ ਪਏ ਹੋ ਗਏ, ਲੰਘ ਗਏ। ਸੋ ਸਾਡੇ ਵੱਲੋਂ ਤੁਹਾਨੂੰ ਜਿੱਥੇ ਪੰਜਾਬ ਦੀਆਂ ਫਸਲਾਂ ਬਚਾਉਣ ਦੀ ਤੁਸੀਂ ਦਿੱਲੀ ਲਈ ਜੰਗ ਛੇੜੀ ਵੀ ਆ, ਸਾਡੀ ਬੇਨਤੀ ਇਹ ਵੀ ਤੁਸੀਂ ਸਾਡਾ ਇੱਥੇ ਦੀ ਜਿਹੜੀ ਲੋਕਲ ਜੰਗ ਆ, ਇਹਦੇ ਵਿੱਚ ਤੁਸੀਂ ਸਾਡਾ ਸਹਿਯੋਗ ਦਿਓ। ਇਸ ਸਹਿਯੋਗ ਦੇ ਨਾਲ ਹੀ ਇੱਕ ਇੱਕ ਕਰਕੇ ਪੌੜੀ ਦਰ ਚੜ੍ਹਦੇ ਜਾਓਗੇ, ਸਮਰੱਥ ਹੋਵੋਗੇ, ਫਿਰ ਦਿੱਲੀ ਨਾਲ ਵੀ ਲੋਕ ਤਾਂ ਹੀ ਟੱਕਰ ਲੈਣ ਦੇ ਕਾਬਲ ਹੋ। ਜੇ ਅਸੀਂ ਉਹ ਪ੍ਰਵਾਸ ਕਰਕੇ ਹੀ ਬਾਹਰ ਜਾਣ ਲੱਗੇ ਸਾਡੇ ਬੱਚੇ, ਤੇ ਫਿਰ ਪ੍ਰਾਪਤੀਆਂ ਜਿਹੜੀਆਂ ਹੈਗੀਆਂ ਉਹ ਘਟਦੀਆਂ ਚਲੇ ਜਾਣੀਆਂ। ਸੋ ਮੈਂ ਮਾਫੀ ਚਾਹੁੰਦਾ, ਹੁਣ ਸਮਾਂ ਇੰਨਾ ਲਿਆ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤੀ ਜੀ। ਪਰ ਚਲੋ ਅੱਜ ਥੋੜ੍ਹਾ ਜਿਹਾ ਫਸਲਵਾੜੀ ਦਾ ਟਾਈਮ ਹੈ, ਉਹਦੇ ਕਰਕੇ ਚਲੋ ਮੈਂਬਰ ਹਰੇਕ ਪਿੰਡ 'ਚ ਇੱਕ ਦੋ ਮੈਂਬਰ ਆ ਰਹੇ, ਬਾਕੀ ਹਲੇ ਪਹੁੰਚ ਰਹੇ ਹੈ। ਇਸ ਮੀਟਿੰਗ ਦਾ ਮੁੱਖ ਮਕਸਦ ਇੱਕ ਤਾਂ ਜਿਹੜਾ ਆਪਣਾ ਸ਼ੰਭੂ ਬੈਰੀਅਰ ਤੇ ਮੋਰਚਾ ਚੱਲ ਰਿਹਾ, ਉਹਦੀ ਮਜ਼ਬੂਤੀ ਵਾਸਤੇ ਉਹਦੇ ਸੰਬੰਧ ਵਿੱਚ ਵਿਚਾਰਾਂ ਕਰਨੀਆਂ ਆਪਾਂ ਨੇ। ਤੇ ਇੱਕ ਸ਼ੰਭੂ ਬੈਰੀਅਰ ਤੇ ਜਿਹੜਾ ਮੋਰਚਾ ਹੈ, ਉਹਨੂੰ 22 ਤਰੀਕ ਨੂੰ ਆਪਣੇ 100 ਦਿਨ ਪੂਰੇ ਹੋ ਜਾਣੇ ਆ, ਉਹਦੇ ਵਾਸਤੇ ਵੀ ਆਪਣਾ ਇਕੱਠ ਕਰਨਾ। ਉਹਦੇ ਸੰਬੰਧ ਵਿੱਚ ਇਹ ਆਪਣੀ ਮੀਟਿੰਗ ਰੱਖੀ ਗਈ ਹੈ। ਇੱਕ ਮੀਟਿੰਗ ਨੂੰ ਕਾਫੀ ਟਾਈਮ ਹੋ ਗਿਆ ਸੀ ਆਪਣਾ ਇਕੱਠੇ ਨਹੀਂ ਸੀ ਹੋ ਸਕੇ, ਇਸ ਵਾਸਤੇ ਆਪਾਂ ਇਹ ਮੀਟਿੰਗ ਰੱਖੀ ਹੈ। ਇਹਦੇ ਵਿੱਚ ਤੁਸੀਂ ਆਪਣੇ ਪਿੰਡਾਂ ਦੀਆਂ ਕੋਈ ਸਮੱਸਿਆਵਾਂ ਹੈ, ਉਹ ਵੀ ਤੁਸੀਂ ਦੱਸਣੀਆਂ ਆਪਣੀਆਂ। ਤੇ ਜਿਹੜਾ ਆਪਣਾ ਸ਼ੰਭੂ ਤੇ ਮੋਰਚਾ ਚੱਲ ਰਿਹਾ, ਜਿਹੜੀਆਂ ਪਿੰਡਾਂ ਦੀਆਂ ਇਕਾਈਆਂ ਉੱਥੇ ਆਪਣੀਆਂ ਟਰਾਲੀਆਂ ਲੈ ਕੇ ਪਹੁੰਚੀਆਂ ਹੋਈਆਂ, ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਪਿੰਡਾਂ ਦੀਆਂ ਟਰਾਲੀਆਂ ਹਲੇ ਨਹੀਂ ਪਹੁੰਚੀਆਂ ਜਾਂ ਫਸਲਵਾੜੀ ਕਰਕੇ ਵਾਪਸ ਕੰਮ ਕਰ ਕਰਕੇ ਆਪਾਂ ਪਿੰਡਾਂ 'ਚ ਲਿਆਂਦੀਆਂ ਤੀਆਂ, ਉਹ ਵੀ ਹੁਣ ਤਕਰੀਬਨ ਕਣਕ ਵਾਢੀ ਦਾ ਕੰਮ ਨਿਬੜ ਗਿਆ ਤੇ ਤੂੜੀ ਦਾ ਵੀ ਕੰਮ ਤਕਰੀਬਨ ਨਿਬੜ ਗਿਆ। ਬੇਨਤੀ ਹੈ ਸਾਰਿਆਂ ਨੂੰ ਵੀ ਜਿਹੜੀਆਂ ਪਿੰਡਾਂ ਦੀਆਂ ਇਕਾਈਆਂ ਦੀਆਂ ਟਰਾਲੀਆਂ ਵਾਪਸ ਆਈਆਂ ਤੀਆਂ ਜਾਂ ਜਿਨ੍ਹਾਂ ਪਿੰਡਾਂ ਦੀਆਂ ਗਈਆਂ ਨਹੀਂ ਸੀਗੀਆਂ, ਉਹਨਾਂ ਨੂੰ ਬੇਨਤੀ ਆਪਾਂ ਕਰਨੀ ਹੈ ਵੀ ਟਰਾਲੀਆਂ ਲੈ ਕੇ ਆਪਣਾ ਇੱਕ ਤਰੀਕ ਅੱਜ ਨਿਸ਼ਚਿਤ ਕਰਨੀ ਹੈ, ਚਾਹੇ ਉਹ 10 ਤਰੀਕ ਹੋਵੇ, ਚਾਹੇ ਤੁਸੀਂ 6-7 ਤਰੀਕ, ਕੋਈ ਵੀ ਅੱਜ ਨਿਸ਼ਚਿਤ ਕਰ ਲਓ।
ਲਾਈਵ ਨਾ ਕਰੀ ਮੈਨੂੰ।
ਇੱਕ ਕਾਫਲਾ ਇਹ ਰੋਪੜ ਤੋਂ ਆਪਾਂ ਲੈ ਕੇ ਜਾਣਾ ਹੈ, ਰੋਪੜ ਜ਼ਿਲ੍ਹੇ ਤੋਂ ਸ਼ੰਭੂ ਬੈਰੀਅਰ ਤੇ, ਤਾਂ ਕਿ ਇੱਕ ਚੰਗਾ ਮੈਸੇਜ ਆਵੇ। ਇਹ ਜਿਹੜੇ ਕਿ ਕਹਿੰਦੇ ਆ ਵੀ ਆਪਾਂ ਸਰਕਾਰ ਆਪਣੇ ਭੰਗ ਹੋ ਗਈਆਂ। ਇਹਦਾ ਕੋਈ ਸਾਡਾ ਕਿਸੇ ਸਰਕਾਰ ਨਾਲ ਲੈਣਾ ਦੇਣਾ ਨਹੀਂ, ਸਾਡਾ ਤਾਂ ਕੁਰਸੀ ਨਾਲ ਆ ਲੜਾਈ ਸਾਡੀ, ਚਾਹੇ ਸਰਕਾਰ ਬਦਲ ਕੇ ਜਿਹੜੀ ਮਰਜ਼ੀ ਆਵੇ। ਆਪਾਂ ਇਹਦਾ ਇੱਕ ਮੈਸੇਜ ਵਧੀਆ ਜਾਵੇ ਵੀ ਸਾਨੂੰ ਕੋਈ ਫਰਕ ਨਹੀਂ ਪਿਆ ਇਹਨਾਂ ਚੋਣਾਂ ਚਾਣਾਂ ਨਾਲ। ਆਪਾਂ ਨੇ ਆਪਣੇ ਕਹਿੰਦੇ ਵੱਧ ਤੋਂ ਵੱਧ ਕਾਫਲੇ ਲੈ ਕੇ ਜਾਣਾ ਹੈ। ਆਪਣਾ ਤਰੀਕ ਆਪਾਂ ਅੱਜ ਨਿਸ਼ਚਿਤ ਕਰਨੀ, ਉਹਦੇ ਕੋਈ ਵੀ ਆਪਾਂ ਦੇਖ ਲਓ, ਆਪਾਂ ਵਿਚਾਰ ਕਰਕੇ ਆਪਸ ਵਿੱਚ ਵੀ ਕਿੰਨੀ ਤਰੀਕ ਨੂੰ ਘੱਟੋ ਘੱਟ 10-15 ਟਰਾਲੀਆਂ ਸਾਡੀਆਂ ਉਸ ਤਰੀਕ ਨੂੰ ਜਾਣਗੀਆਂ। ਉਸ ਤੋਂ ਬਾਅਦ ਫਿਰ ਆਪਾਂ ਇਹ ਇੱਕ ਮੋਹਾਲੀ ਤੋਂ ਇੱਕ ਕਾਫਲਾ ਤੋਰਾਂਗੇ, ਉਸ ਤੋਂ ਬਾਅਦ ਫਿਰ ਦੁਬਾਰੇ ਤੋਂ ਇੱਕ ਰੋਪੜ ਤੋਂ ਕਾਫਲਾ ਤੋਰਾਂਗੇ ਟਰਾਲੀਆਂ ਦਾ। ਤੇ 22 ਤਰੀਕ ਤੱਕ ਆਪਾਂ ਨੇ ਇਹ ਕਾਫਲੇ ਤੋਰਦੇ ਰਹਿਣਾ ਉਹਦੇ ਤੋਂ। ਤੇ 22 ਤਰੀਕ ਤੋਂ 100 ਦਿਨ ਜਦੋਂ ਆਪਣੇ ਪੂਰੇ ਹੋ ਜਾਣੇ ਆ, ਤੇ ਪਿੰਡਾਂ ਤੋਂ ਆਪਣੇ ਬੀਬੀਆਂ ਨੂੰ ਨਾਲ ਲੈ ਕੇ, ਵੱਧ ਤੋਂ ਵੱਧ ਸੰਗਤ ਲੈ ਕੇ ਆਪਾਂ ਨੇ ਸੰਭੂ ਮੋਰਚੇ ਨੂੰ ਮਜ਼ਬੂਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਕੇ ਗਏ ਭੁਪਿੰਦਰ ਸਿੰਘ, ਸਭ ਨੂੰ ਸੁਣੇ ਲਿਆ ਜੀ ਕਿ ਨਹੀਂ? ਬੇਨਤੀ ਮੈਂ ਵੀ ਸਾਰਿਆਂ ਨੂੰ ਇਹੀ ਕਰਦੇ ਆਂ ਵੀ ਜੇ ਆਪਾਂ ਇੱਕ ਹੀ ਗੱਡੀ ਵਿੱਚ ਕਣੇ ਬਾਈ ਕਹਿੰਦੇ ਇੱਕ ਹੀ ਗੱਡੀ ਕੱਢੀਏ ਤਾਂ ਆਪਣੇ 80 ਹੈ ਜੀ, ਤਾਂ 400 ਹੋ ਜਾਂਦੀ ਹੈ ਨਾ, 8 5 40 ਹੈ ਨਾ, ਵੀ ਫਿਰ ਤਾਂ ਆਪਾਂ ਬਹੁਤ ਜ਼ਿਆਦਾ ਹੁੰਦੇ ਆ। ਵੀ ਘੱਟੋ ਘੱਟ ਵੀ ਸਭ ਨੂੰ ਮੈਂ ਬੇਨਤੀ ਕਰਦਾ ਵੀ ਇੱਕ ਗੱਡੀ ਤਾਂ ਕੱਢੋ ਕਿ ਨਹੀਂ? ਜੇ ਨਹੀਂ ਗੱਡੀ ਕਿਸੇ ਕੋਲ, ਆਪਣੇ ਕੋਲ ਹੈਗੀ, ਮੈਂ ਗੱਡੀ ਵੀ ਦੇ ਦੂੰਗਾ ਜੀ ਕਿਸੇ ਨੂੰ। ਜੇ ਗੱਡੀ ਕਿਸੇ ਕੋਲ ਨਹੀਂ ਹੁੰਦੀ ਕਿ ਨਾ, ਅਗਲਾ ਕਹਿੰਦਾ ਪਿੰਡ ਦੇ ਜਾਣੇ ਨੂੰ ਹੈ ਨਹੀਂ, ਮੈਂ ਗੱਡੀ ਵੀ ਦੇ ਦੂੰਗਾ, ਮੇਰੇ ਕੋਲ ਹੈਗੀ ਗੱਡੀ ਛੋਟੀ ਕੋਲ, ਹੈ ਨਾ। ਵੀ ਜਿਹਨੇ ਜਾਣਾ ਹੁੰਦਾ, ਕਈ ਵਾਰ ਕਹਿੰਦੇ ਯਾਰ ਸਾਡੇ ਕੋਲ ਹੈ ਨਹੀਂ ਗੱਡੀ, ਹੈ ਨਾ, ਵੀ ਜਾਂਦੇ ਕਿ ਮੈਂ ਗੱਡੀ ਵੀ ਦੇ ਦੂੰਗਾ ਜੇ ਕਿਸੇ ਨੇ ਜਾਣਾ ਹੋਵੇ। ਕਈ ਵਾਰ ਨਹੀਂ ਮਿਲਦੀ ਗੱਡੀ ਕਿਸੇ ਨੂੰ। ਵੀ ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਜਿੱਦਾਂ ਬਾਈ ਨੂੰ ਕਹਿੰਦੇ ਵੀ ਦੋ ਕਾਫਲੇ ਭੇਜੀਏ ਆਪਾਂ ਬਾਈ ਤੇ ਪਹਿਲਾਂ ਪਹਿਲਾਂ, ਇੱਕ 10 ਨੂੰ, 7, 7, 8 ਨੂੰ ਰੱਖ ਲਓ, ਕਿ ਨਹੀਂ, ਇੱਕ 15, 16 ਨੂੰ।